ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਸੂਜੀ ਤੇ ਡਰਾਈ ਫਰੂਟ ਤੇ ਹੈਲਦੀ ਲੱਡੂ। ਤੇ ਚਲੋ ਰੈਸਪੀ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਡਰਾਈ ਫਰੂਟਸ ਨੂੰ ਥੋੜਾ ਜਿਹਾ ਰੋਸਟ ਕਰ ਲੈਣਾ। ਇੱਥੇ ਅਸੀਂ ਆਲਮੰਡਸ, ਕੈਸ਼ਿਊਸ ਤੇ ਵਾਲਨਟਸ ਲਏ ਹਨ। ਇੱਕ ਦੋ ਮਿੰਟ ਅਸੀਂ ਇਹਨਾਂ ਨੂੰ ਰੋਸਟ ਕਰ ਲੈਣਾ। ਇਹਦੇ ਨਾਲ ਹੀ ਅਸੀਂ ਪਾਵਾਂਗੇ ਮਗਜ। ਇਹਨੂੰ ਵੀ ਅਸੀਂ ਇਹਨਾਂ ਦੇ ਨਾਲ ਹੀ ਭੁੰਨ ਲੈਣਾ। ਤਾਂ ਡਰਾਈ ਫਰੂਟਸ ਨੂੰ ਅਸੀਂ ਹਲਕਾ ਜਿਹਾ ਰੋਸਟ ਕਰ ਲਿਆ। ਇਹਨਾਂ ਨੂੰ ਅਸੀਂ ਇੱਕ ਪਲੇਟ 'ਚ ਨਿਕਾਲ ਲੈਂਦੇ ਹਾਂ। ਸੇਮ ਪੈਨ ਵਿੱਚ ਅਸੀਂ ਗ੍ਰੇਟ ਕੀਤਾ ਹੋਇਆ ਕੋਕੋਨਟ ਵੀ ਭੁੰਨ ਲਾਂਗੇ ਤੇ ਇਹਨੂੰ ਵੀ ਅਸੀਂ ਇੱਕ ਪਲੇਟ 'ਚ ਨਿਕਾਲ ਲੈਂਦੇ ਹਾਂ। ਤੇ ਹੁਣ ਪੈਨ ਵਿੱਚ ਅਸੀਂ ਪਾਵਾਂਗੇ ਚਾਰ ਚਮਚ ਘਿਓ ਤੇ ਇੱਕ ਕੱਪ ਸੂਜੀ। ਇਸ ਨੂੰ ਅਸੀਂ ਥੋੜ੍ਹਾ ਜਿਹਾ ਰੋਸਟ ਕਰ ਲੈਣਾ। ਸੂਜੀ ਨੂੰ ਅਸੀਂ ਭੁੰਨ ਲਿਆ। ਇਸ 'ਚ ਅਸੀਂ ਪਾਵਾਂਗੇ ਜੈਗਰੀ ਪਾਊਡਰ। ਇਹ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਇਹਨੂੰ ਥੋੜ੍ਹਾ ਜਿਹਾ ਮਿਕਸ ਕਰਕੇ ਅਸੀਂ ਕਵਰ ਕਰਕੇ ਰੱਖ ਦਾਂਗੇ। ਤੇ ਹੁਣ ਡਰਾਈ ਫਰੂਟਸ ਨੂੰ ਅਸੀਂ ਗ੍ਰਾਈਂਡ ਕਰ ਲੈਣਾ। ਪਲਸ ਮੋਡ ਤੇ ਅਸੀਂ ਇਹਨਾਂ ਨੂੰ ਪੀਸ ਲਾਂਗੇ। ਤੇ ਹੁਣ ਸੂਜੀ ਨੂੰ ਵੀ ਅਸੀਂ ਗ੍ਰਾਈਂਡ ਕਰ ਲਾਂਗੇ। ਸੂਜੀ ਦੇ ਨਾਲ ਅਸੀਂ ਪਾਵਾਂਗੇ ਦੋ ਚਮਚ ਮਿਲਕ ਪਾਊਡਰ, ਗ੍ਰੇਟ ਕੀਤਾ ਹੋਇਆ ਕੋਕੋਨਟ ਤੇ ਨਾਲ ਪਾਵਾਂਗੇ ਇੱਕ ਬੜਾ ਚਮਚ ਘਿਓ। ਇੱਕ ਵਾਰੀ ਇਹਨੂੰ ਅਸੀਂ ਮਿਕਸ ਕਰ ਲੈਂਦੇ ਹਾਂ ਤੇ ਹੁਣ ਅਸੀਂ ਇਹਨੂੰ ਗ੍ਰਾਈਂਡ ਕਰ ਲਾਂਗੇ। ਤੇ ਸਾਰੇ ਮਿਕਸਚਰ ਨੂੰ ਅਸੀਂ ਇੱਕ ਬੋਲ 'ਚ ਟ੍ਰਾਂਸਫਰ ਕਰ ਲਾਂਗੇ। ਇਹਦੇ ਨਾਲ ਹੀ ਅਸੀਂ ਡਰਾਈ ਫਰੂਟ ਵਾਲਾ ਮਿਕਸਚਰ ਵੀ ਐਡ ਕਰ ਦਾਂਗੇ। ਡਰਾਈ ਫਰੂਟਸ ਨੂੰ ਅਸੀਂ ਇੱਕ ਵਾਰੀ ਦੁਬਾਰਾ ਪੀਸ ਲਿਆ ਸੀ ਤਾਂ ਕਿ ਇਹਦਾ ਆਇਲ ਰਿਲੀਜ਼ ਹੋ ਜਾਏ ਤੇ ਬਾਈਂਡਿੰਗ ਆ ਜਾਵੇ। ਤੇ ਇੱਕ ਵਾਰੀ ਅਸੀਂ ਇਹਨੂੰ ਮਿਲਾ ਲਾਂਗੇ। ਹੁਣ ਇਹਦੇ ਅਸੀਂ ਲੱਡੂ ਬਣਾ ਲਾਂਗੇ। ਇਹ ਲੱਡੂ ਬਹੁਤ ਹੀ ਈਜ਼ੀਲੀ ਬਣ ਜਾਂਦੇ ਹਨ ਤੇ ਹੈਲਦੀ ਵੀ ਹਨ। ਤੁਸੀਂ ਵੀ ਇੱਕ ਵਾਰ ਇਹਨਾਂ ਨੂੰ ਜ਼ਰੂਰ ਟਰਾਈ ਕਰਿਓ। ਤਾਂ ਇਸੇ ਤਰ੍ਹਾਂ ਅਸੀਂ ਸਾਰੇ ਲੱਡੂ ਬਣਾ ਲਾਂਗੇ। ਤਾਂ ਅਸੀਂ ਸਾਰੇ ਲੱਡੂ ਬਣਾ ਲਏ ਹਨ। ਚਲੋ ਮਿਲਦੇ ਹਾਂ ਅਗਲੀ ਰੈਸਪੀ ਦੇ ਨਾਲ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you for watching.